ਇੰਨੀ ਗਰਮੀ ਆ ਤੇ ਕਿੱਥੇ ਰਹਿ ਗਏ? ਕੋਈ ਸਿਆਣੇ ਬਿਆਣੇ ਦੀ ਗੱਲ ਹੈਗੀ। ਕਦੋਂ ਟ੍ਰੇਨ ਦੇ ਰੱਖੇ ਨਾ ਮਹਿੰਦਰੇ।
ਪਿਛਲੇ ਇੱਕ ਦੋ ਦਿਨ ਤੋਂ ਇੰਡੋ ਪਾਕ ਬਾਰਡਰ ਦੇ ਕਸਬੇ ਦੇ ਵਿੱਚ ਕੁਝ ਇਲਾਕਿਆਂ 'ਚ ਲਾਈਟ ਨਾ ਆਉਣ ਕਰਕੇ ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਨੇ ਕਿ ਅੱਧੀ ਰਾਤ ਦੇ ਸਮੇਂ ਆ ਕੇ ਉਹਨਾਂ ਦੇ ਵੱਲੋਂ ਬਿਜਲੀ ਘਰ ਦੇ ਬਾਹਰ ਧਰਨਾ ਲਗਾ ਦਿੱਤਾ। ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਅਫਸਰ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕਰ ਰਹੇ। ਉਹ ਘਰਾਂ ਦੇ ਵਿੱਚ ਸੁੱਤੇ ਹੋਏ ਨੇ ਤੇ ਲੋਕ ਪਰੇਸ਼ਾਨ ਨੇ। ਆਖਿਰਕਾਰ ਹੁਣ ਬਿਜਲੀ ਘਰ ਦੇ ਬਾਹਰ ਪ੍ਰਦਰਸ਼ਨ ਕਰਨ ਲਈ ਉਹ ਲੋਕ ਮਜਬੂਰ ਹੋ ਗਏ ਨੇ। ਕਈ ਵਾਰ ਸੰਬੰਧਿਤ ਵਿਭਾਗ ਦੇ ਜੇਈ ਨੂੰ ਫੋਨ ਵੀ ਕੀਤਾ ਗਿਆ, ਪਰ ਜੇਈ ਫੋਨ ਨਹੀਂ ਚੁੱਕ ਰਿਹਾ। ਲੋਕਾਂ ਦੇ ਅਨੁਸਾਰ ਜੇਕਰ ਜੇਈ ਸਾਹਿਬ ਫੋਨ ਚੁੱਕ ਲੈਂਦੇ ਤਾਂ ਉਹ ਕਹਿੰਦੇ ਨੇ ਕਿ 5 ਵਜੇ ਤੋਂ ਬਾਅਦ ਲਾਈਟ ਚਲੀ ਜਾਵੇਗੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਸਾਡੀ ਡਿਊਟੀ ਸਿਰਫ 5 ਵਜੇ ਤੱਕ ਹੈ। ਅਜਿਹੇ ਬੇਤੁਕੇ ਜਿਹੇ ਜਵਾਬ ਦੇ ਕਰਕੇ ਲੋਕ ਪਰੇਸ਼ਾਨ ਨੇ ਤੇ ਇਹਨਾਂ ਦੇ ਵੱਲੋਂ ਬਿਜਲੀ ਘਰ ਵੀ ਘੇਰਿਆ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਜਲੀ ਚਾਹੀਦੀ ਹੈ, ਉਹਨਾਂ ਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ।
ਬਿਜਲੀ 4-5 ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ, ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ ਆ, ਕੋਈ ਬਾਹਰ ਆਦਮੀ ਹੋ ਜਾਂਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ ਆ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ। ਤੇ ਕਿਸੇ ਗੱਲ ਤੋਂ ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ 9 ਤੋਂ 5 ਮੁਲਾਜ਼ਮ ਡਿਊਟੀ ਤੇ, ਮੁੜ ਕੇ 5 ਵਜੇ ਤੋਂ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਤੇ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਹੁਣ ਉਹ ਦੱਸੋ ਤਰੀਕਾ ਤੁਹਾਡਾ? ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਦਾ। ਇਹ ਤੋਂ ਪਹਿਲੇ ਚੰਗਾ ਸੀ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, 3-4 ਦਿਨ ਤੋਂ ਮਤਲਬ ਕਿ ਇਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ, ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ, ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਹੀ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ, ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
90 ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਹੈ ਬਾਹਰ, ਤੇ ਕੌਣ ਜਾ ਕੇ ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ, ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ?
Bureau report, the 7 News India.